ਲਓ ਵੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਨਵੀਂ ਅਪਡੇਟ ਦੇ ਨਾਲ ਹਾਜ਼ਰ ਹਾਂ। ਸੁਬਾਹ ਸੁਬਾਹ ਦਾ ਟਾਈਮ ਤੇ ਮਿਸਤਰੀ ਸਾਹਿਬ ਚੜ੍ਹ ਗਏ ਪੈੜ ਦੇ ਉੱਤੇ ਤੇ ਕੰਮ ਵੀ ਆਪਣਾ ਜਾ ਵੜਿਆ ਪੈੜ ਦੇ ਉੱਪਰ। ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਦਰਵਾਜ਼ਿਆਂ ਦਾ ਲੈਂਟਰ ਤੇ ਫਿਰ ਛੱਤ ਤੱਕ ਪਹੁੰਚਣ ਵਾਲਾ ਕੰਮ ਆਪਣਾ। ਆਹ ਦੇਖੋ, ਆਪਣਾ ਕੰਮ ਇੱਥੋਂ ਤੱਕ ਪਹੁੰਚ ਚੁੱਕਿਆ ਤੇ ਮਿਸਤਰੀ ਵੀਰ ਕਰ ਰਹੇ ਆਪਣਾ ਆਪਣਾ ਕੰਮ, ਮਜ਼ਦੂਰ ਵੀਰ। ਤੇ ਅੱਗੇ ਦੀ ਅਪਡੇਟ ਵੀ ਤੁਹਾਨੂੰ ਆਪਾਂ ਜਲਦੀ ਦੇਵਾਂਗੇ।
ਆ ਲਓ।
ਕੰਮ ਆਪਣਾ ਚੱਲ ਰਿਹਾ ਚੰਗੀ ਪੱਧਰ ਤੇ। ਲਓ ਜੀ, ਮਿਸਤਰੀ ਵੀਰ ਕਰ ਰਿਹਾ ਆਪਣਾ ਕੰਮ ਤੇ ਕੰਮ ਆਪਣਾ ਤਕਰੀਬਨ ਤਕਰੀਬਨ ਛੇ ਸੱਤ ਫੁੱਟ ਤੇ ਚਲਾ ਗਿਆ। ਤੇ ਅਗਲੀ ਅਪਡੇਟ ਆਪਾਂ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਤੇ ਦੇਖੋ ਵੀਡੀਓ ਤੇ ਲਓ ਨਜ਼ਾਰਾ, ਕਮੈਂਟ ਕਰਿਆ ਕਰੋ ਦੋਸਤੋ, ਤਾਂ ਜੋ ਸਾਡਾ ਵੀ ਹੌਸਲਾ ਵਧੇ। ਲਓ ਜੀ, ਇਹ ਆਪਣਾ ਬਾਹਰਲਾ ਫਰੰਟ। ਪਹਿਲਾਂ ਜਿਹੜਾ ਮਕਾਨ ਪੁਰਾਣਾ ਸੀ, ਉਹਦਾ ਫਰੰਟ ਵੀ ਤੁਹਾਨੂੰ ਦਿਖਾਇਆ ਸੀ ਬਾਹਰੋਂ ਤੇ ਅੰਦਰੋਂ। ਇਹ ਆਪਣਾ ਨਵਾਂ ਜੋ ਤਿਆਰ ਹੋ ਰਿਹਾ, ਉਹਦਾ ਫਰੰਟ ਦੇਖੋ ਤੇ ਫਿਰ ਕਰਿਓ ਕਮੈਂਟ ਤੇ ਕਿਸ ਤਰ੍ਹਾਂ ਲੱਗਿਆ। ਮੇਜਰ ਲੱਗਿਆ ਪਿਆ ਪੈੜ ਤੇ ਕੰਮ ਕਰਨ। ਲਓ ਜੀ, ਇਹ ਆਪਣਾ ਪੂਰਾ ਵਿਊ। ਨਵੀਂ ਅਪਡੇਟ ਦੇ ਨਾਲ ਜਲਦੀ ਹਾਜ਼ਰ ਹੋਵਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।